ਅੱਜ ਦੀ ਵੱਡੀ ਖਬਰ ਮੁਲਾਜ਼ਮਾਂ ਨਾਲ ਸੰਬੰਧਿਤ ਹੈ। The Class Fourth Government Employees Union Punjab ਚੌਥਾ ਦਰਜਾ ਮੁਲਾਜ਼ਮਾਂ ਕੱਚੇ ਅਤੇ ਪੱਕਿਆਂ ਵੱਲੋਂ ਵਨ ਮੰਡਲ ਦਫ਼ਤਰ ਅੱਗੇ ਕੀਤੀ ਵਿਸ਼ਾਲ ਰੈਲੀ ਅਤੇ ਰੋਸ ਮਾਰਚ। ਪੂਰੀ ਖਬਰ ਦੇਖਣ ਦੇ ਲਈ ਬਣੇ ਰਹੋ ਸਾਡੇ ਚੈਨਲ ਦੇ ਨਾਲ। ਉਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸ਼ੁਰੂ ਕਰਦੇ ਹਾਂ ਅੱਜ ਦੀ ਵੱਡੀ ਅਪਡੇਟ। ਪਟਿਆਲਾ, ਤੀਹ ਮਈ। ਸਰਕਾਰੀ ਤੇ ਅਰਧ ਸਰਕਾਰੀ ਵਿਭਾਗਾਂ ਵਿਚਲੇ ਚੌਥਾ ਦਰਜਾ ਕਰਮਚਾਰੀਆਂ ਕੱਚੇ ਤੇ ਪੱਕਿਆਂ ਵੱਲੋਂ ਮਈ ਮਹੀਨੇ ਵਿੱਚ ਚੌਥੀ ਰੈਲੀ ਤੇ ਰੋਸ ਮਾਰਚ ਕੀਤਾ ਗਿਆ। ਪਹਿਲਾਂ ਕਰਮਚਾਰੀ ਕੜਕਦੀ ਗਰਮੀ ਵਿੱਚ ਵਨ ਮੰਡਲ ਅਫਸਰ ਦਫ਼ਤਰ ਅੱਗੇ ਇਕੱਤਰ ਹੋਏ, ਜਿੱਥੇ ਜੰਮ ਕੇ ਰੈਲੀ ਕਰਨ ਉਪਰੰਤ ਵਨਪਾਲ ਦਫ਼ਤਰ ਤੱਕ ਰੋਸ ਮਾਰਚ ਕੀਤਾ ਗਿਆ। ਇਹ ਰੋਸ ਮਾਰਚ ਥਾਪਰ ਯੂਨੀਵਰਸਿਟੀ ਚੌਂਕ ਵਿੱਚ ਪਹੁੰਚਿਆ। ਭਾਵੇਂ ਕਿ ਅੱਜ ਪਟਿਆਲਾ ਵਿਖੇ ਕੇਜਰੀਵਾਲ ਤੇ ਭਗਵੰਤ ਮਾਨ ਵੱਲੋਂ ਵੀ ਰੋਡ ਸ਼ੋਅ ਕੀਤਾ, ਮੁਲਾਜ਼ਮਾਂ ਦਾ ਰੋਸ ਵਿੱਚ ਇਹਨਾਂ ਦਾ ਪਿੱਟ ਸਿਆਪਾ ਕੀਤਾ ਗਿਆ ਤੇ ਮੰਗ ਕੀਤੀ ਗਈ ਕਿ ਦਿਹਾੜੀਦਾਰ ਕਰਮੀਆਂ ਨੂੰ ਬਗੈਰ ਕਿਸੇ ਕੰਡੀਸ਼ਨ ਤੋਂ ਰੈਗੂਲਰ ਕੀਤਾ ਜਾਵੇ। ਵਿੱਤੀ ਕਮਿਸ਼ਨਰ ਜੰਗਲਾਤ ਜੰਗਲੀ ਜੀਵ ਵਿਸਥਾਰ ਵੱਲੋਂ ਮਿਤੀ ਦਸ ਅਪ੍ਰੈਲ ਨੂੰ ਸਕਿਲਡ ਤੇ ਅਨਸਕਿਲਡ ਦਿਹਾੜੀਦਾਰ ਕਰਮੀਆਂ ਨੂੰ ਮਨਰੇਗਾ ਵਿੱਚ ਸ਼ਿਫਟ ਕਰਨ ਦਾ ਵਿਰੋਧ ਕੀਤਾ ਗਿਆ ਅਤੇ ਅਪ੍ਰੈਲ ਮਈ ਮਹੀਨਿਆਂ ਦੀਆਂ ਤਨਖਾਹਾਂ ਜਾਰੀ ਕਰਨ ਦੀ ਮੰਗ ਵੀ ਕੀਤੀ ਗਈ। ਮੁਲਾਜ਼ਮਾਂ ਨੇ ਨਿਮਨ ਲਿਖਤ ਸਲੋਗਨ ਵੀ ਬੁਲੰਦ ਕੀਤੇ: ਮੰਗਾਂ ਨਾ ਮੰਨਣ ਦਾ ਜਵਾਬ ਵੋਟਾਂ ਨਾਲ ਦੇਵਾਂਗੇ, ਕੱਚੇ ਕਰਮੀਆਂ ਨੂੰ ਪੱਕਾ ਨਾ ਕਰਨ ਦਾ ਜਵਾਬ ਵੋਟਾਂ ਨਾਲ ਦਿਓ, ਪੁਰਾਣੀ ਪੈਨਸ਼ਨ ਬਹਾਲ ਨਾ ਕਰਨ ਦਾ ਜਵਾਬ ਵੋਟਾਂ ਨਾਲ ਦਿਓ, ਮਾਰਚ, ਅਪ੍ਰੈਲ, ਮਈ ਮਹੀਨੇ ਦੀਆਂ ਤਨਖਾਹਾਂ ਜਾਰੀ ਨਾ ਕਰਨ ਦਾ ਜਵਾਬ ਵੋਟਾਂ ਨਾਲ ਦਿਓ, ਪੌਣੇ ਤਿੰਨ ਸਾਲ ਆਪ ਸਰਕਾਰ ਵੱਲੋਂ ਝੂਠ ਬੋਲਣ ਦਾ ਜਵਾਬ ਵੀ ਵੋਟਾਂ ਨਾਲ ਦਿਓ। ਮੁਲਾਜ਼ਮਾਂ, ਪੈਨਸ਼ਨਰਾਂ ਅਤੇ ਸਮੁੱਚੇ ਕੱਚੇ ਮੁਲਾਜ਼ਮਾਂ ਨੂੰ ਅਪੀਲ ਕੀਤੀ ਗਈ ਕਿ ਉਹ ਉਪਰੋਕਤ ਸਲੋਗਨਾਂ ਤੇ ਪਰਿਵਾਰ ਸਮੇਤ ਅਮਲ ਕਰਨ। ਇਸ ਮੌਕੇ ਤੇ ਜੋ ਪ੍ਰਮੁੱਖ ਆਗੂ ਹਾਜ਼ਰ ਸਨ, ਉਹਨਾਂ ਵਿੱਚ ਸੂਬਾ ਪ੍ਰਧਾਨ ਦਰਸ਼ਨ ਸਿੰਘ ਲੁਬਾਣਾ, ਪ੍ਰਧਾਨ ਜੰਗਲਾਤ ਮਨਮੋਹਨ ਨੌਲੱਕਾ ਨੌਲੱਖਾ, ਦੀਪਚੰਦ ਹੰਸ, ਰਾਮ ਲਾਲ ਰਾਮਾ ਆਦਿ ਆਗੂ ਹਾਜ਼ਰ ਸਨ।